guru ਰੂਪ ਗੁਰੂ ਪਿਆਰੇ ਖਾਲਸਾ ਜੀ, guru ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦੇਖ ਰਹੇ ਹੋ sikh Chapter ਤੇ ਇਸ ਤੇ ਪੇਸ਼ ਕੀਤਾ ਜਾ ਰਿਹਾ ਹੈ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਸਮੁੱਚਾ ਜੀਵਨ itihas. ਪਿਛਲੇ ਅਧਿਆਇ ਵਿੱਚ ਆਪ ਜੀ ਨੇ ਸ਼ਰਵਣ ਕੀਤਾ ਸੀ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਭਿੱਖੀ ਦੇ ਵਿੱਚ ਪਹੁੰਚੇ ਨੇ। ਇੱਥੋਂ ਦੇ ਇੱਕ ਕਬਰ ਪੂਜਕ sakhi ਸਰਵਰੀਏ ਪਿੰਡ ਦੇ ਚੌਧਰੀ ਦੇਸੂ ਨੂੰ guru ਪਾਤਸ਼ਾਹ ਜੀ ਨੇ sikhi ਦੀ ਦਾਤ ਦਿੱਤੀ ਤੇ ਪੰਜ ਤੀਰ ਵੀ ਦਿੱਤੇ। ਪਰ ਆਪਣੀ ਘਰਵਾਲੀ ਦੀਆਂ ਗੱਲਾਂ ਵਿੱਚ ਆ ਕੇ ਦੇਸੂ ਨੇ sikhi ਛੱਡ ਦਿੱਤੀ ਤੇ ਪੰਜ ਤੀਰ ਵੀ ਤੋੜ ਦਿੱਤੇ। ਅੰਤ ਆਪਣੇ ਕੁੱਲ ਨਾਸਕ ਬਣ ਕੇ ਇਸ ਸੰਸਾਰ ਦੇ ਵਿੱਚੋਂ ਗਿਆ ਹੈ। ਅਗਲੇ ਅਧਿਆਇ ਦੇ ਵਿੱਚ ਅਸੀਂ ਜਾਣਾਂਗੇ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਭਿੱਖੀ ਤੋਂ ਚੱਲ ਕੇ ਤਾਂ ਪਾਤਸ਼ਾਹ ਜੀ ਗੰਡੂਆ ਪਿੰਡ ਦੇ ਵਿੱਚ ਪਹੁੰਚਦੇ ਨੇ। ਗੰਡੂਆ ਪਿੰਡ ਦੇ ਵਿੱਚ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦਾ ਇੱਕ ਸਿੱਖ ਆਪ ਜੀ ਨੂੰ ਯਾਦ ਕਰ ਰਿਹਾ ਸੀ। ਉਸ ਸਿੱਖ ਦਾ ਨਾਂ itihas ਦੇ ਵਿੱਚ ਭਾਈ ਮੁਗਲੂ ਕਰਕੇ ਆਉਂਦਾ ਹੈ। ਭਾਈ ਮੁਗਲੂ ਜੀ ਨੇ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਵੱਲੋਂ ਜ਼ੁਲਮ ਦੇ ਖਿਲਾਫ ਲੜੀਆਂ ਗਈਆਂ ਚਾਰੇ ਜੰਗਾਂ ਦੇ ਵਿੱਚ ਬਹੁਤ ਹੀ ਸ਼ਸਤਰਾਂ ਦੇ ਜ਼ੋਰ ਦਿਖਾਏ ਸਨ ਤੇ ਆਪ ਜੀ ਨੇ ਹਰਗੋਬਿੰਦ ਪਾਤਸ਼ਾਹ ਜੀ ਤੋਂ ਇੱਕ ਬਚਨ ਲਿਆ ਸੀ ਕਿ ਪਾਤਸ਼ਾਹ ਜੀ, ਜਦੋਂ ਵੀ ਮੇਰਾ ਅੰਤ ਸਮਾਂ ਆਵੇ, ਆਪ ਜੀ ਜ਼ਰੂਰ ਮੇਰੇ ਕੋਲ ਹੋਵੋ, ਮੇਰਾ ਅੰਤ ਸਮਾਂ ਆਪ ਜੀ ਦੀ ਗੋਦ ਦੇ ਵਿੱਚ ਨਿਕਲੇ। ਸੋ guru ਸਵਾਰਿਓ, ਹਰਗੋਬਿੰਦ ਸੱਚੇ ਪਾਤਸ਼ਾਹ ਜੀ ਨੇ ਭਾਈ ਮੁਗਲੂ ਨੂੰ ਬਚਨ ਦਿੱਤਾ ਸੀ ਕਿ ਠੀਕ ਹੈ, ਜਦੋਂ ਤੁਹਾਡਾ ਅੰਤ ਸਮਾਂ ਆਵੇਗਾ, ਅਸੀਂ ਨੌਵੇਂ ਜਾਮੇ ਦੇ ਵਿੱਚ ਤੁਹਾਡੇ ਕੋਲ ਹੋਵਾਂਗੇ। ਇਸ ਤੋਂ ਪਤਾ ਲੱਗਦਾ ਹੈ ਕਿ ਸਾਰੇ ਹੀ ਗੁਰਾਂ ਦੇ ਅੰਦਰ ਇੱਕੋ ਜੋਤ ਵਰਤ ਰਹੀ ਸੀ। ਸੋ ਪਾਤਸ਼ਾਹ ਜੀ ਨੇ ਬਚਨ ਕੀਤਾ ਸੀ ਕਿ ਨੌਵੇਂ ਜਾਮੇ ਦੇ ਵਿੱਚ ਤੁਹਾਡੇ ਕੋਲ ਅਸੀਂ ਜ਼ਰੂਰ ਆਵਾਂਗੇ। ਸੋ ਭਾਈ ਮੁਗਲੂ ਦਾ ਅੰਤ ਸਮਾਂ ਆ ਗਿਆ। ਆਪਣੇ ਘਰ ਵਾਲਿਆਂ ਨੂੰ ਆਖਿਆ ਏ ਕਿ ਘਰ ਦਾ ਬਾਹਰ ਦਾ ਦਰਵਾਜ਼ਾ ਬੰਦ ਨਹੀਂ ਕਰਨਾ, ਪਤਾ ਨਹੀਂ ਕਦੋਂ guru ਪਾਤਸ਼ਾਹ ਜੀ ਆ ਕੇ ਮੇਰਾ ਸਿਰ ਆਪਣੀ ਗੋਦ ਦੇ ਵਿੱਚ ਰੱਖ ਲੈਣ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਭਾਈ ਮੁਗਲੂ ਦਾ ਅੰਤ ਸਮਾਂ ਜਾਣ ਕੇ ਜਾਨੀ ਜਾਣ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਹਦੇ ਘਰ ਦੇ ਵਿੱਚ ਪਹੁੰਚੇ ਨੇ ਤਾਂ ਪਾਤਸ਼ਾਹ ਜੀ ਨੇ ਜਾ ਕੇ ਤੇ ਉਹਦੇ ਭਾਈ ਮੁਗਲੂ ਜੀ ਦਾ ਜੋ ਸਿਰ ਹੈ ਆਪਣੀ ਗੋਦ ਦੇ ਵਿੱਚ ਰੱਖਿਆ ਹੈ ਤੇ ਭਾਈ ਮੁਗਲੂ ਨੇ ਸਵਾਸ ਤਿਆਗ ਦਿੱਤੇ ਹਨ। ਗੁਰੂ ਪਾਤਸ਼ਾਹ ਜੀ ਨੇ ਉਸ ਦੀਆਂ ਅੰਤਮ ਰਸਮਾਂ ਆਪ ਨਿਭਾਈਆਂ ਹਨ। ਸਾਰੇ ਪਰਿਵਾਰ ਨੂੰ, ਸਾਰੇ ਪਿੰਡ ਨੂੰ ਭਾਣਾ ਮੰਨਣ ਦਾ ਹੁਕਮ ਕੀਤਾ ਹੈ ਤੇ ਗੁਰੂ ਗੁਰੂ ਜਪਣ ਦਾ ਹੁਕਮ ਕੀਤਾ ਹੈ। ਸਮਝਾਇਆ ਹੈ, ਜਦੋਂ ਵੀ ਕੋਈ ਗੁਰਸਿੱਖ ਇਸ ਸੰਸਾਰ ਤੋਂ ਜਾਵੇ ਤਾਂ ਉਸ ਦੇ ਅੰਤ ਸਮੇਂ ਰੋਣਾ ਪਿੱਟਣਾ ਨਹੀਂ ਤੇ ਨਾ ਹੀ ਹੋਰ ਕਿਸੇ ਤਰ੍ਹਾਂ ਦਾ ਕੋਈ ਕਰਮ ਕਾਂਡ ਕਰਨਾ ਹੈ। ਬਾਣੀ ਪੜ੍ਹਨੀ ਹੈ, ਕੀਰਤਨ ਕਰਨਾ ਹੈ, ਗੁਰੂ ਗੁਰੂ ਜਪਣਾ ਹੈ ਤੇ ਭਾਣੇ ਦੇ ਵਿੱਚ ਰਹਿ ਕੇ ਸਾਰੀਆਂ ਅੰਤਮ ਰਸਮਾਂ ਨਿਭਾਉਣੀਆਂ ਹਨ। ਗੁਰੂ ਪਾਤਸ਼ਾਹ ਜੀ ਇੰਜ ਭਾਈ ਮੁਗਲੂ ਦੀ ਜੋ ਅੰਤਮ ਖਾਹਿਸ਼ ਸੀ, ਉਹਨੂੰ ਪੂਰਿਆਂ ਕਰਦਿਆਂ ਹੋਇਆਂ ਹੁਣ ਅਗਲੇ ਪਿੰਡ ਵੱਲ ਚੱਲੇ ਨੇ। ਗੁਰੂ ਪਾਤਸ਼ਾਹ ਜੀ ਗੰਡੂਆ ਪਿੰਡ ਤੋਂ ਚੱਲ ਕੇ ਪਿੰਡ ਧਲਿਓ ਵਿਖੇ ਪਹੁੰਚੇ ਨੇ। ਇੱਥੇ ਵੀ ਭਾਈ ਮੁਗਲੂ ਵਾਂਗ ਇੱਕ ਸਿੱਖ ਦਰਸ਼ਨਾਂ ਦੀ ਸਿੱਕ ਲਾਈ ਬੈਠਾ ਸੀ, ਪਰ ਇਸ ਦੇ ਦਰਸ਼ਨਾਂ ਦੀ ਸਿੱਕ ਭਾਈ ਮੁਗਲੂ ਦੇ ਦਰਸ਼ਨਾਂ ਦੀ ਸਿੱਕ ਨਾਲੋਂ ਥੋੜ੍ਹੀ ਵੱਖਰੀ ਸੀ। ਉਹ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦਾ ਸਰੂਪ ਦਾ ਧਿਆਨ ਧਰ ਕੇ ਸਮਾਧੀ ਦੇ ਵਿੱਚ ਲੀਨ ਸੀ ਤੇ ਗੁਰੂ ਪਾਤਸ਼ਾਹ ਜੀ ਜਦੋਂ ਉਹਦੇ ਕੋਲ ਪਹੁੰਚੇ ਨੇ, ਪਾਤਸ਼ਾਹ ਜੀ ਨੇ ਉਸੇ ਰੂਪ ਦੇ ਵਿੱਚ ਭਾਈ ਤੁਲਸੀ ਜੀ ਨੂੰ ਦਰਸ਼ਨ ਦਿੱਤੇ ਨੇ। ਤਾਂ ਭਾਈ ਤੁਲਸੀ ਜੀ ਨੇ ਸਮਾਧੀ ਵਿੱਚੋਂ ਬਾਹਰ ਆ ਕੇ ਗੁਰੂ ਪਾਤਸ਼ਾਹ ਜੀ ਦੀ ਛੇ ਵਾਰ ਪਰਿਕਰਮਾ ਕੀਤੀ ਹੈ ਤੇ ਪਾਤਸ਼ਾਹ ਜੀ ਦੀ ਬਹੁਤ ਹੀ ਸੇਵਾ ਭਾਵ ਦੇ ਨਾਲ ਉਸਨੇ ਗੁਰੂ ਪਾਤਸ਼ਾਹ ਜੀ ਦੇ ਪਾਣੀ ਦੇ ਨਾਲ, ਜਲ ਦੇ ਨਾਲ ਚਰਨ ਧੋਤੇ ਨੇ ਤੇ ਉਹਨਾਂ ਚਰਨਾਂ ਨੂੰ ਧੋ ਕੇ ਚਰਨਾਮਤ ਲਿਆ ਏ ਤੇ ਪੁੱਛਣ ਲੱਗਾ ਏ, ਪਾਤਸ਼ਾਹ ਜੀ, ਪ੍ਰਭੂ ਨੂੰ ਪਾਉਣ ਦਾ ਰਾਹ ਦੱਸ ਦਿਓ। ਪਾਤਸ਼ਾਹ ਜੀ ਕਹਿਣ ਲੱਗੇ, ਇੰਨਾ ਲੰਮਾ ਸਮਾਧੀ ਵਿੱਚ ਰਹਿ ਕੇ ਅਜੇ ਵੀ ਤੂੰ ਪ੍ਰਭੂ ਨੂੰ ਪਾਉਣ ਦਾ ਰਾਹ ਪੁੱਛਦਾ ਹੈ? ਕਹਿਣ ਲੱਗਾ, ਪਾਤਸ਼ਾਹ ਜੀ, ਆਪ ਜੀ ਦੀ ਬਖਸ਼ਿਸ਼ ਦੇ ਨਾਲ ਸਮਾਧੀ ਲਗਾਈ ਸੀ, ਪਰ ਫਿਰ ਵੀ ਕਈ ਪ੍ਰਕਾਰ ਦੇ ਭਰਮ ਰਹਿ ਗਏ ਨੇ, ਆਪ ਜੀ ਦੂਰ ਕਰ ਦਿਓ। ਗੁਰੂ ਪਾਤਸ਼ਾਹ ਜੀ ਕਹਿਣ ਲੱਗੇ ਨੇ, ਜਨ ਨਾਨਕ ਬਿਨ ਆਪਾ ਚੀਨੈ, ਮਿਟੈ ਨਾ ਭਰਮ ਕੀ ਕਾਈ। ਜਿੰਨਾ ਚਿਰ ਤੱਕ ਆਪਾ ਨਹੀਂ ਚੀਣਦੇ, ਓਨਾ ਚਿਰ ਤੱਕ ਇਹ ਭਰਮ, ਇਹ ਸੰਸੇ ਦੂਰ ਨਹੀਂ ਹੁੰਦੇ। ਜਦੋਂ ਆਪਾ ਚੀਨ ਕੇ ਇਸ ਗੱਲ ਦੀ ਸਮਝ ਆ ਗਈ ਕਿ ਅਸੀਂ ਉਸ ਪਰਮਾਤਮਾ ਦਾ, ਉਸ ਪਰਮਾਤਮਾ ਦੀ ਅੰਸ਼ ਹਾਂ, ਤਾਂ ਫਿਰ ਆਪਣੇ ਆਪ ਹੀ ਸਾਡੇ ਅੰਦਰੋਂ ਭਰਮ ਦੀ ਕਾਈ ਮਿਟ ਜਾਏਗੀ। ਪਾਤਸ਼ਾਹ ਜੀ ਕਹਿਣ ਲੱਗੇ, ਰਜੋ, ਤਮੋ ਤੇ ਸਤੋ ਗੁਣਾਂ ਤੋਂ ਉੱਪਰ ਉੱਠਣਾ ਹੈ, ਭਾਵ ਕਿ ਕਿਸੇ ਦਾ ਬੁਰਾ ਨਹੀਂ ਕਰਨਾ, ਹਰੇਕ ਨਾਲ ਪ੍ਰੇਮ ਕਰਨਾ ਹੈ, ਹਰੇਕ ਦਾ ਭਲਾ ਮੰਗਣਾ ਹੈ ਤੇ ਸਹਿਜ ਅਵਸਥਾ ਦੇ ਵਿੱਚ ਵਿਚਰਨਾ ਹੈ। ਜਦੋਂ ਸਹਿਜ ਅਵਸਥਾ ਦੇ ਵਿੱਚ ਵਿਚਰੋਗੇ ਤਾਂ ਸਮਝ ਲਿਓ ਤੁਹਾਡੇ ਅੰਦਰੋਂ ਪ੍ਰਭੂ ਆਪ ਪ੍ਰਗਟ ਹੋ ਗਿਆ ਹੈ ਤੇ ਤੁਸੀਂ ਉਸ ਪ੍ਰਭੂ ਦੇ ਰਾਹ ਦੇ ਉੱਤੇ ਚੱਲ ਪਏ ਹੋ। ਪਾਤਸ਼ਾਹ ਜੀ ਇੰਜ ਉਸ ਨੂੰ ਬਖਸ਼ਿਸ਼ ਕਰਦਿਆਂ ਹੋਇਆਂ ਧਲੇਵ ਪਿੰਡ ਤੋਂ ਫਿਰ ਅਗਲੇ ਪਿੰਡ ਸਮਾਣਾ, ਸ਼ਾਹਪੁਰ ਤੇ ਹੋਰ ਲਾਗਲੇ ਪਿੰਡਾਂ ਦੇ ਵਿੱਚ ਅਨੇਕਾਂ ਬਖਸ਼ਿਸ਼ਾਂ ਕਰਦੇ ਹੋਏ, ਜਿੱਥੇ ਜਿੱਥੇ ਪਾਤਸ਼ਾਹ ਜੀ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਬਣੇ ਹੋਏ ਨੇ, ਪਿੰਡ ਅਲੀ ਸ਼ੇਰ ਪਹੁੰਚੇ ਨੇ। ਇਹ ਪਿੰਡ ਇੱਕ ਐਸਾ ਪਿੰਡ ਸੀ ਜਿੱਥੋਂ ਦੇ ਲੋਕ ਆਪਣੀਆਂ ਧੀਆਂ ਦਾ ਵਪਾਰ ਕਰਦੇ ਸੀ। ਜਿਵੇਂ ਹੀ ਉਹ ਜਵਾਨ ਹੋਣ ਲੱਗਦੀਆਂ, ਉਹਨਾਂ ਨੂੰ ਪੈਸੇ ਲੈ ਕੇ ਮੁੱਲ ਵੇਚ ਦਿੱਤੇ ਸਨ। ਗੁਰੂ ਪਾਤਸ਼ਾਹ ਜੀ ਇਸ ਪਿੰਡ ਦੇ ਵਿੱਚ ਪਹੁੰਚੇ ਤੇ ਉਹਨਾਂ ਸਾਰੇ ਪਿੰਡ ਦੇ ਲੋਕਾਂ ਨੂੰ ਇਸ ਮਾੜੇ ਕਰਮ ਤੋਂ ਹਟਾਇਆ। ਪਾਤਸ਼ਾਹ ਜੀ ਨੇ ਇਹ ਗੱਲ ਕਹੀ ਹੈ, ਜਿਹੜਾ ਵੀ ਆਪਣੀ ਧੀ ਨੂੰ ਮੁੱਲ ਵੇਚਦਾ ਹੈ, ਉਸ ਤੋਂ ਮਾੜਾ ਇਨਸਾਨ ਇਸ ਸੰਸਾਰ ਦੇ ਵਿੱਚ ਕੋਈ ਨਹੀਂ ਹੈ। ਜਦੋਂ ਵੀ ਤੁਸੀਂ ਆਪਣੀਆਂ ਧੀਆਂ ਦੇ ਕਾਰਜ ਕਰਨੇ ਹਨ, ਉਹਨਾਂ ਦੇ ਵਿਆਹ ਕਰਨੇ ਹਨ, ਤਾਂ ਉਹਨਾਂ ਲਈ ਕੋਈ ਯੋਗ ਵਰ ਲੱਭ ਕੇ ਉਹਨਾਂ ਦਾ ਵਿਆਹ ਕਰੋ, ਪਰ ਕਿਸੇ ਤਰ੍ਹਾਂ ਦਾ ਕੋਈ ਪੈਸਾ ਨਹੀਂ ਲੈਣਾ। ਇਸ ਤਰ੍ਹਾਂ ਪਾਤਸ਼ਾਹ ਜੀ ਨੇ ਸਾਰੇ ਪਿੰਡ ਨੂੰ ਧੀਆਂ ਵੇਚਣ ਤੋਂ ਵਰਜਿਆ ਹੈ, ਸਾਰਿਆਂ ਨੂੰ ਸਤਨਾਮ ਦਾ ਉਪਦੇਸ਼ ਦਿੱਤਾ ਹੈ। ਪਾਤਸ਼ਾਹ ਜੀ ਨੇ ਉਹਨਾਂ ਸਾਰਿਆਂ ਦੇ ਉੱਤੇ ਕਿਰਪਾ ਕੀਤੀ। ਪਿੰਡ ਵਾਲਿਆਂ ਨੇ ਪ੍ਰਣ ਕੀਤਾ ਹੈ ਕਿ ਉਹ ਅਗਾਂਹ ਤੋਂ ਕਦੀ ਵੀ ਆਪਣੀਆਂ ਧੀਆਂ ਦਾ ਰਿਸ਼ਤਾ ਪੈਸੇ ਲੈ ਕੇ ਨਹੀਂ ਕਰਨਗੇ। ਇੱਥੋਂ ਫਿਰ ਪਾਤਸ਼ਾਹ ਜੀ ਅਗਲੇ ਪਿੰਡ ਖਿਆਲਾ ਪਹੁੰਚੇ ਨੇ। ਤਾਂ ਪਾਤਸ਼ਾਹ ਜੀ ਜਦੋਂ ਖਿਆਲੇ ਪਹੁੰਚੇ, ਉੱਥੇ ਪਾਤਸ਼ਾਹ ਜੀ ਨੇ ਇੱਕ ਜੰਡ ਦੇ ਹੇਠਾਂ ਟਿਕਾਣਾ ਕੀਤਾ ਹੈ। ਇਸ ਜੰਡ ਬਾਰੇ ਪਿੰਡ ਦੇ ਵਿੱਚ ਪ੍ਰਚਲਿਤ ਸੀ ਕਿ ਇਸ ਜੰਡ ਦੇ ਉੱਤੇ ਭੂਤ ਪ੍ਰੇਤ ਰਹਿੰਦੇ ਨੇ। ਜਦੋਂ ਇਸ ਪਿੰਡ ਦੇ ਲੋਕਾਂ ਨੂੰ ਪਤਾ ਲੱਗਾ ਹੈ ਗੁਰੂ ਸਾਹਿਬ ਜੀ ਜੰਡ ਦੇ ਹੇਠਾਂ ਆ ਕੇ ਬੈਠੇ ਨੇ, ਤਾਂ ਉਹ ਭੱਜੇ ਆਏ ਨੇ, ਕਿਉਂਕਿ ਇਸ ਪਿੰਡ ਦੇ ਲੋਕ ਹਮੇਸ਼ਾ ਹੀ ਇਸ ਜੰਡ ਤੋਂ ਦੂਰ ਰਹਿੰਦੇ ਸਨ, ਕਦੀ ਵੀ ਇਸ ਦੇ ਲਾਗੋਂ ਨਹੀਂ ਸਨ ਲੰਘਦੇ। ਗੁਰੂ ਪਾਤਸ਼ਾਹ ਜੀ ਨੂੰ ਆ ਕੇ ਕਹਿਣ ਲੱਗੇ, ਪਾਤਸ਼ਾਹ ਜੀ, ਇਸ ਜੰਡ ਦੇ ਹੇਠਾਂ ਭੂਤਾਂ ਦਾ ਵਾਸਾ ਹੈ, ਜਿਹੜਾ ਵੀ ਇੱਥੇ ਬੈਠਦਾ ਹੈ, ਭੂਤ ਉਸ ਨੂੰ ਤੰਗ ਕਰਦੇ ਨੇ ਤੇ ਕਈ ਵਾਰ ਇੱਥੇ ਮੌਤਾਂ ਵੀ ਹੋਈਆਂ ਨੇ। ਪਾਤਸ਼ਾਹ ਜੀ, ਉਹ ਇੱਥੇ ਕਿਸੇ ਨੂੰ ਵੀ ਨਹੀਂ ਬੈਠਣ ਦਿੰਦੇ। ਤੁਸੀਂ ਕਿਰਪਾ ਕਰਕੇ ਇੱਥੋਂ ਉੱਠ ਪਓ ਤੇ ਸਾਡੇ ਪਿੰਡ ਆ ਕੇ ਬੈਠ ਜਾਓ। ਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਸ਼ਾਇਦ ਉਸ ਅਕਾਲ ਪੁਰਖ ਨੇ ਸਾਨੂੰ ਇੱਥੇ ਭੇਜਿਆ ਹੀ ਉਹਨਾਂ ਭੂਤਾਂ ਪ੍ਰੇਤਾਂ ਦੇ ਕਲਿਆਣ ਵਾਸਤੇ ਹੈ, ਤਾਂ ਹੀ ਸੰਗਤ ਦੇ ਚਰਨ ਅਕਾਲ ਪੁਰਖ ਨੇ ਇੱਥੇ ਪਾਏ ਹਨ।
ਗੁਰੂ ਪਾਤਸ਼ਾਹ ਜੀ ਨੇ ਉੱਥੇ ਬੈਠ ਕੇ ਆਪ ਕੀਰਤਨ ਕੀਤਾ ਹੈ। ਸਾਰੀਆਂ ਸੰਗਤਾਂ ਨੇ ਕੀਰਤਨ ਕੀਤੇ ਹਨ। ਤਕਰੀਬਨ 4 ਪਹਿਰ ਪਾਤਸ਼ਾਹ ਜੀ ਨੇ ਇਸ ਜੰਡ ਦੇ ਹੇਠਾਂ ਬੈਠ ਕੇ ਬਾਣੀ ਪੜ੍ਹੀ ਹੈ, ਕੀਰਤਨ ਕੀਤਾ ਹੈ। ਕਿਸੇ ਦਾ ਕੋਈ ਵੀ ਨੁਕਸਾਨ ਨਹੀਂ ਹੋਇਆ। ਪਾਤਸ਼ਾਹ ਜੀ ਪਿੰਡ ਵਾਲਿਆਂ ਨੂੰ ਕਹਿਣ ਲੱਗੇ, ਜਿੱਥੇ ਜਿੱਥੇ ਵੀ ਅਕਾਲ ਪੁਰਖ ਦੀ ਉਸਤਤ ਹੋਏਗੀ, ਜਿੱਥੇ ਜਿੱਥੇ ਬੈਠ ਕੇ ਵੀ ਉਸ ਅਕਾਲ ਪੁਰਖ ਦੀ ਬਾਣੀ ਪੜ੍ਹੀ ਜਾਵੇਗੀ, ਉਸ ਦਾ ਕੀਰਤਨ ਹੋਵੇਗਾ, ਉਸ ਜਗ੍ਹਾ ਦੇ ਉੱਤੋਂ ਮਾੜੀਆਂ ਆਤਮਾਵਾਂ ਆਪਣੇ ਆਪ ਹੀ ਭੱਜ ਜਾਂਦੀਆਂ ਨੇ। ਇਸ ਤਰ੍ਹਾਂ ਜੋ ਪਿੰਡ ਵਾਸੀਆਂ ਦੇ ਮਨ ਦੇ ਵਿੱਚ ਸਹਿਮ ਸੀ, ਉਹ ਦੂਰ ਹੋ ਗਿਆ। ਸਾਰੇ ਪਿੰਡ ਨੇ ਗੁਰੂ ਪਾਤਸ਼ਾਹ ਜੀ ਪਾਸੋਂ sikhi ਦੀ ਦਾਤ ਲਈ ਹੈ। ਜਿੱਥੇ ਪਾਤਸ਼ਾਹ ਜੀ ਬੈਠੇ ਨੇ, ਉਹਨਾਂ ਦੀ ਯਾਦ ਦੇ ਵਿੱਚ ਗੁਰਦੁਆਰਾ ਟਾਹਲਾ ਸਾਹਿਬ ਬਣਿਆ ਹੈ। ਸੋ ਗੁਰੂ ਪਾਤਸ਼ਾਹ ਜੀ ਇੰਜ ਥਾਂ ਥਾਂ ਤੇ ਚੱਲ ਕੇ ਲੋਕਾਂ ਦੇ ਮਨਾਂ ਦੇ ਵਿੱਚੋਂ ਸਹਿਮ, ਭਰਮ, ਸ਼ੰਕੇ ਦੂਰ ਕਰਦੇ ਹੋਏ sikhi ਦਾ ਪ੍ਰਚਾਰ ਕਰ ਰਹੇ ਨੇ। ਇੰਜ ਗੁਰੂ ਪਾਤਸ਼ਾਹ ਜੀ ਆਪਣੇ ਪ੍ਰਚਾਰ ਦੌਰੇ ਤੇ ਚੱਲੇ ਹੋਏ ਨੇ। ਇਸ ਅਧਿਆਏ ਦੇ ਵਿੱਚ ਕੇਵਲ ਇੰਨਾ ਹੀ ਆਪ ਨਾਲ ਸਾਂਝ ਪਾ ਰਿਹਾ ਹਾਂ। ਅਗਲੇ ਅਧਿਆਏ ਦੇ ਵਿੱਚ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਅੱਗੇ ਕਿਸ ਪਿੰਡ ਦੇ ਵਿੱਚ ਪਹੁੰਚੇ ਨੇ, ਉੱਥੇ ਜਾ ਕੇ ਗੁਰੂ ਪਾਤਸ਼ਾਹ ਜੀ ਨੇ ਕਿਵੇਂ sikhi ਦੇ ਨਾਲ, ਕਿਵੇਂ ਅਕਾਲ ਪੁਰਖ ਦੇ ਨਾਲ ਉੱਥੋਂ ਦੇ ਲੋਕਾਂ ਨੂੰ ਜੋੜਿਆ ਹੈ, ਉਸ ਦੀ ਸਾਂਝ 2 ਦਿਨ ਬਾਅਦ ਆਪ ਜੀ ਨਾਲ ਪਾਵਾਂਗਾ। ਅਖੀਰ ਦੇ ਵਿੱਚ ਮੇਰੀ ਬੇਨਤੀ ਆਪ ਜੀ ਨੇ ਸਵੀਕਾਰ ਕਰਨੀ, ਮੇਰੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ, ਤਾਂ ਕਿ ਹੋਰਨਾਂ ਤੱਕ ਵੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਜੀਵਨ itihas ਪਹੁੰਚੇ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਗੁਰੂ ਸਵਾਰਿਓ, 2 ਦਿਨ ਬਾਅਦ Sikh Chapter ਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਜੀਵਨ ਦਾ ਅਗਲਾ ਅਧਿਆਇ ਲੈ ਕੇ ਹਾਜ਼ਰ ਹੋਵਾਂਗਾ ਜੀ। ਤਦ ਤੱਕ ਵਾਸਤੇ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।